ਲੋ ਜੀ, ਅਸੀਂ ਹੈਗੇ ਆ ਇਸ ਟਾਈਮ ਅਰਦਾਸ ਸਰਬੱਤ ਦਾ ਭਲਾ ਫਿਲਮ ਦੇ ਸੈੱਟ ਦੇ ਉੱਤੇ ਤੇ ਤਾਜੀ ਤਾਜੀ ਖੁਸ਼ਖਬਰੀ ਆਈ ਆ, ਤੁਸੀਂ ਪੜ੍ਹ ਸਕਦੇ ਹੋ। ਹੁਣ ਨਿਰਮਲ ਰਿਸ਼ੀ ਜੀ ਨਿਰਮਲ ਰਿਸ਼ੀ ਜੀ ਨਹੀਂ ਰਹੇ, ਇਹ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ ਹੋ ਚੁੱਕੇ ਨੇ।
ਔਰ ਦੇਖੋ ਜੀ, ਅਹ ਕਿੱਥੋਂ ਸ਼ੁਰੂ ਹੋਇਆ ਸੀ ਸਾਡਾ ਪੰਜਾਬੀ ਸਿਨੇਮਾ, ਅੱਜ ਇੱਥੇ ਤੱਕ ਪਹੁੰਚੇ ਹਾਂ ਕਿ ਸਾਡੇ ਆਰਟਿਸਟਾਂ ਨੂੰ ਪਦਮ ਸ਼੍ਰੀ ਵੀ ਮਿਲਣੇ ਸ਼ੁਰੂ ਹੋਏ ਨੇ, ਰੈਕਗਨਾਈਜ਼ ਹੋਣੇ ਸ਼ੁਰੂ ਹੋਏ ਨੇ ਸਾਡੇ ਆਰਟਿਸਟ। ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਇਹਦੀ ਸ਼ੁਰੂਆਤ ਸਰਵੋੱਤਮ ਅਦਾਕਾਰਾ ਸਾਡੀ ਪੰਜਾਬੀ ਇੰਡਸਟਰੀ ਦੀ ਨਿਰਮਲ ਰਿਸ਼ੀ ਜੀ ਤੋਂ ਹੋ ਰਹੀ ਹੈ। ਔਰ ਸਾਡੀ ਇੰਡ- ਇਹ ਨਿਰਮਲ ਰਿਸ਼ੀ ਜੀ ਦਾ ਨਹੀਂ, ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਇਸ ਤਰ੍ਹਾਂ ਦਾ ਪਹਿਲਾ Cake ਕੱਟਿਆ ਜਾ ਰਿਹਾ। ਅੱਜ ਦੇ ਅੱਜ ਦਾ ਦਿਨ ਇਤਿਹਾਸਕ ਦਿਨ ਬਣ ਗਿਆ।
ਬਿਲਕੁਲ ਇਤਿਹਾਸਕ ਦਿਨ ਹੋ ਗਿਆ।
ਅਰਦਾਸ ਅਸੀਂ ਬਣਾ ਰਹੇ ਹਾਂ ਅਰਦਾਸ ਸਰਬੱਤ ਦੇ ਭਲੇ ਦੀ, ਔਰ ਰੱਬ ਨੇ ਰੱਬ ਨੇ ਸਾਡੀ ਅਰਦਾਸ ਕਿੰਨੀ ਨੇੜੇ ਹੋ ਕੇ ਸੁਣੀ, ਇਹ ਵੀ ਦੇਖੋ ਤੁਸੀਂ।
ਹਾਂ,
ਤਾਂ ਹੀ ਅਸੀਂ ਕਹਿੰਦੇ ਹਾਂ ਅਰਦਾਸ ਸਰਬੱਤ ਦੇ ਭਲੇ ਦੀ।
ਹਾਂ।
ਠੀਕ ਹੈ ਜੀ, ਤੇ ਹੁਣ Cake ਕੱਟਾਂਗੇ ਜੀ।
ਹਾਂ।
ਜੀਓ ਤੁਮ ਜੀਓ ਹਜ਼ਾਰੋਂ ਸਾਲ ਔਰ ਸਾਲ ਕੇ ਦਿਨ ਹੋ ਇੱਕ ਹਜ਼ਾਰ। ਵਾਹ ਵਾਹ, ਬਹੁਤ ਮੁਬਾਰਕਾਂ ਜੀ।
ਹਾਂ ਹਾਂ
ਔਰ ਇਹ ਸ਼ੁਰੂਆਤ ਹੈ ਜੀ, ਗੱਲ ਪਦਮ ਵਿਭੂਸ਼ਣ ਤੱਕ ਜਾਣੀ ਹੈ ਜੀ।
ਬਸ ਤੁਸੀਂ ਠੀਕ ਰਹੋ।
ਔਰ ਨਾਲ ਨਾਲ ਮੈਂ ਪ੍ਰਾਣ ਸੱਭਰਵਾਲ ਜੀ ਨੂੰ ਵੀ ਮੁਬਾਰਕਬਾਦ ਦਿੰਦਾ ਜੀ। ਪ੍ਰਾਣ ਸੱਭਰਵਾਲ ਸਾਹਿਬ ਸਾਡੀ ਇੰਡਸਟਰੀ ਦਾ ਵੀ ਇੱਕ ਰੈਕਗਨਾਈਜ਼ਡ ਨਾਮ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਅਨਾਉਂਸ ਹੋਇਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ, ਬਹੁਤ ਕੱਦ ਵੱਡਾ ਕੀਤਾ।